Google Pay Bharat ਵਿੱਚ ਸਭ ਤੋਂ ਮਸ਼ਹੂਰ ਭੁਗਤਾਨ ਐਪਸ ਦੇ ਵਿੱਚੋਂ ਇੱਕ ਹੈ। ਗੂਗਲ ਆਪਣੇ ਉਪਭੋਗਤਾ ਅਨੁਭਵ ਨੂੰ ਹੋਰ ਬਿਹਤਰ ਬਣਾਉਣ ਲਈ ਨਵੀਆਂ ਵਿਸ਼ੇਸ਼ਤਾਵਾਂ ਸ਼ਾਮਿਲ ਕਰ ਰਿਹਾ ਹੈ। ਗਲੋਬਲ ਫਿਨਟੈਕ ਫੈਸਟ ਦੋ ਹਜ਼ਾਰ ਚੌਵੀ ਦੇ ਦੌਰਾਨ ਗੂਗਲ ਨੇ ਕਈ ਨਵੇਂ ਫੀਚਰਸ ਦਾ ਐਲਾਨ ਕੀਤਾ ਹੈ, ਜੋ ਇਸ ਸਾਲ ਦੇ ਅੰਤ ਦੇ ਵਿੱਚ ਲਾਂਚ ਹੋਣਗੀਆਂ। ਨਵੇਂ ਫੀਚਰਸ ਦੇ ਵਿੱਚ ਵਿੱਚ U P I circle, U P I voucher, ClickPay Q R ਅਤੇ ਹੋਰ ਸ਼ਾਮਲ ਨੇ, ਜੋ ਭੁਗਤਾਨ ਨੂੰ ਹੋਰ ਵੀ ਆਸਾਨ ਬਣਾ ਦੇਣਗੇ। ਕੰਪਨੀ ਨੇ ਕੁੱਲ ਛੇ ਵੱਡੇ ਅਪਡੇਟਸ ਦੀ ਜਾਣਕਾਰੀ ਦਿੱਤੀ ਹੈ। Google Pay ਦੀ ਨਵੀਂ U P I circle feature ਤੁਹਾਨੂੰ ਆਪਣੇ ਖਾਤੇ ਤੋਂ ਪਰਿਵਾਰਕ ਮੈਂਬਰਾਂ ਜਾਂ ਦੋਸਤਾਂ ਨੂੰ ਭੁਗਤਾਨ ਕਰਨ ਦੀ ਇਜਾਜ਼ਤ ਦੇਵੇਗਾ। ਇਹ ਸਹੂਲਤ ਖਾਸ ਤੌਰ ਤੇ ਉਹਨਾਂ ਲਈ ਹੈ ਜਿਨ੍ਹਾਂ ਕੋਲ ਬੈਂਕਿੰਗ ਸੇਵਾਵਾਂ ਤੱਕ ਸੀਮਤ ਪਹੁੰਚ ਹੈ ਜਾਂ ਉਹ ਡਿਜੀਟਲ ਭੁਗਤਾਨਾਂ ਲਈ ਆਰਾਮਦੇਹ ਨਹੀਂ ਹਨ। ਅਗਲਾ ਫੀਚਰ ਹੈ U P I voucher. ਇਹ ਜੋ ਫੀਚਰ ਹੈ, ਇਸ ਨਾਲ ਹੁਣ ਉਪਭੋਗਤਾਵਾਂ ਨੂੰ ਆਪਣੇ ਮੋਬਾਈਲ ਨੰਬਰ ਨਾਲ ਜੁੜੇ ਪ੍ਰੀਪੇਡ ਵਾਊਚਰ ਭੇਜਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ। ਇਹ ਸਹੂਲਤ ਵੱਖ-ਵੱਖ ਖੇਤਰਾਂ ਦੇ ਵਿੱਚ ਉਪਲਬਧ ਹੋਣੀ ਸ਼ੁਰੂ ਹੋ ਰਹੀ ਹੈ ਅਤੇ ਡਿਜੀਟਲ ਲੈਣ ਦੇਣ ਦੀ ਸਰਲ ਬਣਾਵੇਗੀ। ਅਗਲਾ ਫੀਚਰ ਕਲਿੱਕਪੇ ਕਿਊ ਆਰ ਹੈ। Google Pay ਨੇ N P C I Bharat bill pay ਦੇ ਨਾਲ ਸਾਂਝੇਦਾਰੀ ਵਿੱਚ ਕਲਿੱਕਪੇ ਕਿਊ ਆਰ ਲਾਂਚ ਕੀਤਾ ਹੈ। ਇਸ ਵਿਸ਼ੇਸ਼ਤਾ ਦੇ ਨਾਲ ਯੂਜ਼ਰਸ Google Pay ਐਪ ਤੋਂ ਕਲਿੱਕਪੇ ਕਿਊ ਆਰ ਕੋਡ ਨੂੰ ਸਕੈਨ ਕਰਕੇ ਆਪਣੇ ਬਿੱਲਾਂ ਦਾ ਭੁਗਤਾਨ ਕਰ ਸਕਦੇ ਨੇ। ਇਹ ਵਿਸ਼ੇਸ਼ਤਾ ਉਪਭੋਗਤਾਵਾਂ ਨੂੰ ਆਪਣੇ ਪ੍ਰੀਪੇਡ ਉਪਯੋਗਤਾ ਖਾਤਿਆਂ ਨੂੰ ਸਿੱਧੇ Google Pay ਨਾਲ ਲਿੰਕ ਕਰਨ ਦੀ ਆਗਿਆ ਦਿੰਦਾ ਹੈ, ਜਿਸ ਨਾਲ ਬਿੱਲ ਪ੍ਰਬੰਧਨ ਅਤੇ ਟਰੈਕਿੰਗ ਆਸਾਨ ਹੋ ਜਾਂਦੀ ਹੈ। ਰੂਪੇ ਅਗਲਾ ਫੀਚਰ ਹੈ। Google Pay ਨੇ ਰੂਪੇ ਕਾਰਡਾਂ ਲਈ ਟੈਪ ਐਂਡ ਪੇ ਸਰਵਿਸ ਸ਼ੁਰੂ ਕੀਤੀ ਹੈ। ਇਹ ਸਹੂਲਤ ਉਪਭੋਗਤਾਵਾਂ ਨੂੰ ਕਾਰਡ ਮਸ਼ੀਨ ਤੇ ਆਪਣੇ ਮੋਬਾਈਲ ਫੋਨ ਨੂੰ ਟੈਪ ਕਰਕੇ ਆਪਣੇ ਰੂਪੇ ਕਾਰਡ ਨੂੰ Google Pay ਨਾਲ ਲਿੰਕ ਕਰਕੇ ਭੁਗਤਾਨ ਕਰਨ ਦੀ ਆਗਿਆ ਦਿੰਦੀ ਹੈ। ਲੈਣ ਦੇਣ ਨੂੰ ਹੋਰ ਵੀ ਸੁਵਿਧਾਜਨਕ ਇਸ ਦੇ ਰਾਹੀਂ ਬਣਾਇਆ ਜਾਵੇਗਾ। ਇਸ ਦਾ ਅਗਲਾ ਫੀਚਰ U P I light ਹੈ। Google Pay ਨੇ U P I light ਲਈ ਇੱਕ ਨਵਾਂ ਫੀਚਰ ਪੇਸ਼ ਕੀਤਾ ਹੈ, ਜੋ ਆਪਣੇ ਆਪ ਉਪਭੋਗਤਾਵਾਂ ਦੇ U P I light balance ਨੂੰ ਟੌਪ ਤੇ ਲੈ ਜਾਂਦੀ ਹੈ ਜੇਕਰ ਇਹ ਇੱਕ ਨਿਸ਼ਚਿਤ ਥ੍ਰੈਸ਼ੋਲਡ ਤੋਂ ਘੱਟ ਜਾਂਦੀ ਹੈ। U P I light ਛੋਟੇ ਲੈਣ ਦੇਣ ਲਈ ਤਿਆਰ ਕੀਤਾ ਗਿਆ U P I ਦਾ ਇੱਕ ਸਰਲ ਸੰਸਕਰਣ ਹੈ, ਜਿਸ ਨਾਲ ਉਪਭੋਗਤਾਵਾਂ ਨੂੰ ਬਿਨਾਂ ਕਿਸੇ ਪਰੇਸ਼ਾਨੀ ਦੇ ਛੋਟੇ ਭੁਗਤਾਨ ਕਰਨ ਦੀ ਸਹੂਲਤ ਮਿਲਦੀ ਹੈ।